ਹੈਲੋ।
ਹੈਲੋ।
ਹੈਲੋ, ਮੈਂ ਕਿਹਾ ਵੀਰੇ, ਮੈਂ ਤੁਹਾਨੂੰ ਸਾਰੇ ਪੈਸੇ ਪਵਾ ਰਿਹਾ ਵਾਂ ਏਸੀ ਦੇ, ਠੀਕ ਹੈ? ਤੇ ਮੇਰੀ ਭੈਣ ਨੂੰ ਤੰਗ ਨਹੀਂ ਕਰਨਾ ਬਿਲਕੁਲ ਵੀ, ਠੀਕ ਹੈ ਮੇਰਾ ਭਰਾ?
ਅੱਛਾ।
ਹਾਂ।
ਤੂੰ ਕਿਹੜਾ ਭਰਾ ਲੱਗਦਾ ਉਹਦਾ?
ਵੀਰੇ, ਮੈਂ ਭਰਾ ਹੀ ਆ ਉਹਦਾ, ਠੀਕ ਹੈ ਨਾ?
ਕਿੱਦਾਂ?
ਕਿੱਦਾਂ? ਜਿੱਦਾਂ ਮੈਂ ਆਪਣੀ ਭੈਣ ਮੰਨਦਾ, ਭੈਣ ਹੀ ਆ ਉਹ ਮੇਰੀ, ਰੱਖੜੀ ਬੰਨਣ ਆਈ ਹੈ ਮੈਨੂੰ। ਹਾਂ।
ਤੇ 10 ਸਾਲ ਤੈਨੂੰ ਪ੍ਰਾਹੁਣੇ ਚ ਕੌਣ ਨਹੀਂ ਦੇਖਿਆ?
ਤੇ ਵੀਰੇ, ਮੈਂ ਤਾਂ ਕੁਝ ਕਿਹਾ ਹੀ ਨਹੀਂ, ਮੈਂ ਜਸਟ ਏਸੀ ਦੇ ਪੈਸੇ ਪਵਾਣੇ ਨਾ।
10 ਸਾਲ। ਨਹੀਂ ਨਹੀਂ,
ਹਾਂਜੀ, ਹਾਂਜੀ, ਬੋਲੋ।
ਪਹਿਲਾਂ ਤੂੰ 2 ਮਿੰਟ ਬੋਲਦਾ ਪਹਿਲਾਂ, ਫਿਰ ਮੈਂ 2 ਮਿੰਟ ਬੋਲਦਾ।
ਬੋਲੋ ਵੀਰੇ, ਬੋਲੋ, ਬੋਲੋ।
ਮੇਰੀ ਗੱਲ ਸੁਣ, ਮੇਰਾ ਵਿਆਹ ਕਦੋਂ ਹੋਇਆ ਸੀ?
ਹਾਂਜੀ। ਹਾਂਜੀ।
ਮੇਰਾ ਵਿਆਹ ਕਦੋਂ ਹੋਇਆ ਸੀ ਤੇਰੀ ਭੈਣ ਨਾਲ?
ਵੀਰੇ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ, ਠੀਕ ਹੈ ਨਾ?
ਨਾਲੇ ਕਹਿੰਦਾ ਮੇਰੀ ਭੈਣ ਆ।
ਤੇ ਭੈਣ ਹੀ ਆ ਮੇਰੀ।
ਤੇ ਫਿਰ ਉਹੀ ਕਹਿੰਦਾ ਨਾ, ਪਤਾ ਤਾਂ ਹੋਊਗਾ ਵੀ ਇੱਕੋ ਇੱਕ ਭੈਣ ਆ, ਉਹਦਾ ਵਿਆਹ ਕਦੋਂ ਹੋਇਆ ਸੀ?
ਵੀਰੇ, ਫਿਰ ਉਹਨੂੰ ਤਾਂ ਮੇਰੀ ਗੱਲ ਸੁਣ, ਉਹਨੂੰ ਤੰਗ ਕਿਉਂ ਕਰਦਾ ਵਾਂ? ਉਹਨੂੰ ਟੋਰਚਰਬਾਜੀ ਕਿਉਂ ਕਰਦਾ ਵਾਂ? ਮੈਂ ਏਸੀ ਲਵਾਤਾ, ਮੈਂ ਇਹ ਕਰਤਾ, ਮੈਂ ਉਹ ਕਰਤਾ, ਅਹਿਸਾਨ ਕੀਤਾ ਮੇਰੇ ਤੇ ਏਸੀ ਲਵਾ ਕੇ?
ਉਹਦੇ ਘਰ ਤੇ ਉਹੀ ਅਹਿਸਾਨ ਹੀ ਕੀਤਾ, ਫਿਰ ਲਵਾ ਦੇ ਇੰਨੀ ਅਣਖ ਹੈ, ਲਵਾ ਦੇ, ਪੈਸੇ ਪਾ ਦੇ।
ਤੇ ਫਿਰ ਤੇ ਵੀਰੇ, ਤੈਨੂੰ ਕਹਿ, ਮੇਰੀ ਗੱਲ ਸੁਣ ਭਰਾ ਧਿਆਨ ਨਾਲ, ਜਿੱਦਾਂ ਦਾ ਵੀ।
ਇਹ ਅਣਖ ਉਦੋਂ ਕਦੋਂ, ਇਹ ਅਣਖ ਉਦੋਂ ਕਦੋਂ ਗਈ ਸੀ ਜਿਹੜੀ ਉਦੋਂ 2-2 4-4 ਹਜ਼ਾਰ ਰੁਪਏ ਮੰਗਦਾ ਸੀ ਸਾਡੇ ਤੋਂ, ਜਦੋਂ ਚੋਰੀਆਂ ਕਰਦਾ ਸੀ ਘਰੋਂ।
ਉਹ ਬ੍ਰਦਰ, ਮੇਰੀ ਗੱਲ ਸੁਣ ਲੈ ਮੇਰੇ ਵੀਰੇ, ਹੁਣ ਮੇਰਾ ਧਿਆਨ ਨਾਲ ਗੱਲ ਸੁਣ ਲੈ ਮੇਰਾ ਵੀਰ ਬਣ ਕੇ। ਤੂੰ ਆਪਣੇ ਏਸੀ ਦੇ ਬਿੱਲ ਤੇ ਮੈਂ ਏਸੀ ਦੇ ਪੈਸੇ ਪਾ ਰਿਹਾ।
ਹਾਂ ਹਾਂ
ਜੇ ਹੁਣ ਮੇਰੀ ਭੈਣ ਨੂੰ ਤੰਗ ਕੀਤਾ ਨਾ, ਫਿਰ ਦੇਖ ਲਈਂ ਭਰਾ।
ਹਾਂ
ਉਹ ਮੈਨੂੰ ਮਿੰਟ ਬਾਅਦ ਫੋਨ ਆਂਦਾ ਵਾ, ਵੀਰੇ ਮੈਨੂੰ ਤੰਗ ਕਰਦੇ ਆ। ਯਾਰ, ਕੋਈ ਤਰੀਕਾ ਥੋੜਾ ਯਾਰ।
ਹਾਂ। ਤੇ ਲੈ ਜਾ, ਤੇ ਲੈ ਜਾ, ਲੈ ਕੇ ਕਿਉਂ ਨਹੀਂ ਜਾਂਦਾ?
ਕਿਉਂ ਲੈ ਕੇ ਜਾਵਾਂ?
ਪਹਿਲਾਂ ਵੀ ਤਾਂ 3 ਮਹੀਨੇ ਰੱਖੀ ਆ।
ਕਿਉਂ ਲੈ ਕੇ ਜਾਵਾਂ? ਅਗਲੀ ਆਪਣੀ ਮਰਜ਼ੀ ਨਾਲ ਗਈ ਆ, ਮੇਰੀ ਮਰਜ਼ੀ ਨਾਲ ਤੇ ਨਹੀਂ ਗਈ ਨਾ।
ਤੂੰ ਫਿਰ ਸਾਡੇ ਘਰੇ ਠੇਕਾ ਲੱਗਦਾ, ਤੂੰ ਕੀ ਲੱਗਦਾ ਸਾਡੇ ਘਰੇ?
ਕਿਉਂ? ਮੈਂ ਤੁਹਾਡੇ ਘਰ ਦੇ ਕੋਈ ਦਖਲਅੰਦਾਜ਼ੀ ਨਹੀਂ ਦੇ ਰਿਹਾ ਵੀਰੇ, ਮੈਂ ਆਪਣੀ
ਤੇਰਾ ਵਿਆਹ ਤਾਂ ਸਾਲਿਆ ਮਿੰਨਤਾਂ ਕਰ ਕਰਕੇ ਵਧਾਈਆਂ, ਤੇਰਾ ਵਿਆਹ ਤਾਂ ਹੀ ਮਿੰਨਤਾਂ ਕਰ ਕਰਕੇ ਕਰਵਾਇਆ ਹੈ।
ਉਹ ਵੀਰੇ, ਮੇਰੇ ਵਿਆਹ ਦੀ ਛੱਡ, ਉਹ ਮੇਰੇ ਵਿਆਹ ਦੀ ਛੱਡ ਵੀਰੇ, ਜੋ ਕੀਤਾ ਪਰਮਾਤਮਾ ਨੇ ਕੀਤਾ, ਕਿਸੇ ਦੇ ਵਾਸਤੇ ਕੁਝ ਵੀ ਨਹੀਂ ਆ, ਆਈ ਸਮਝ?
ਕੀ ਪਰਮਾਤਮਾ ਨੇ 7ਵੇਂ ਮਹੀਨੇ ਪ੍ਰੈਗਨੈਂਟ ਕਰਤਾ ਉਹਨੂੰ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਭਰਾ, ਤੂੰ ਆਪਣੇ ਏਸੀ ਦੇ, ਮੇਰੀ ਗੱਲ ਸੁਣ ਵੀਰੇ ਧਿਆਨ ਨਾਲ।
ਪਰਮਾਤਮਾ ਨੇ ਕਰਤਾ 7ਵੇਂ ਮਹੀਨੇ ਹੈ? ਪਰਮਾਤਮਾ ਨੇ ਗੁਰੂ ਗ੍ਰੰਥ ਸਾਹਿਬ, ਪਰਮਾਤਮਾ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਲਾਵਾਂ ਲਵਾਤੀਆਂ ਉਹਦੀਆਂ।
ਵੀਰੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਹੁਣ ਧਿਆਨ ਨਾਲ ਵੀਰੇ, ਤੱਤਾ ਨਾ ਹੋ ਮੇਰੇ ਨਾਲ, ਆਈ ਸਮਝ?
ਹਾਂ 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 ਹਾਂ।
ਹਾਂ ਹਾਂ, ਜਿੰਨਾ ਕੁ ਹੈਗਾ ਨਾ ਓਨਾ ਕੁ ਰਹਿ ਮੇਰਾ ਭਰਾ, ਠੀਕ ਹੈ ਨਾ?
ਸਾਰੀ ਉਮਰ ਸਾਲੇ ਜੁੱਤੀਆਂ ਤੂੰ ਖਾਂਦਾ ਰਿਹਾ,
ਗਾਲਾਂ ਕਾਹਨੂੰ ਕੱਢਦਾ? ਕਿਹਨੂੰ ਗਾਲਾਂ ਕੱਢਦਾ ਵਾ ਤੂੰ?
ਸਾਰੀ ਉਮਰ ਤੂੰ ਜੁੱਤੀਆਂ ਖਾਂਦਾ ਰਿਹਾ
ਕੋਈ ਨਹੀਂ, ਮੈਂ ਜੁੱਤੀਆਂ ਖਾਂਦਾ ਰਹਿਣਾ,
ਹੈ।
ਤੁਸੀਂ ਖੁਸ਼ ਹੀ ਹੁੰਦੇ ਸੀਗੇ।
ਤੇ ਆਹ ਕਿਹਦੇ ਤੋਂ ਖੁਸ਼ ਹੁੰਦੇ ਸੀਗੇ ਦੱਸ?
ਜੁੱਤੀਆਂ ਮੈਨੂੰ ਪੈਂਦੀਆਂ, ਖੁਸ਼ ਤਾਂ ਤੂੰ ਹੀ ਹੁੰਦਾ ਵਾ ਸੀਗਾ।
ਤੈਨੂੰ ਸਮਝਾਉਣ ਦੇ ਸਾਲਿਆ, ਕਿਸੇ ਦੇ ਕੰਮ ਕਰਨ ਨਾਲੋਂ ਆਪਣਾ ਕੰਮ ਕਰ ਲੈ, ਕਿਸੇ ਦੇ ਕੰਮ ਕਰਨ ਨਾਲੋਂ ਆਪਣਾ ਕੰਮ ਕਰ ਲੈ।
ਕਦੀ ਤੂੰ ਕਹਿੰਦਾ ਵੀਰੇ, ਮੈਂ ਕਰਦਾ ਪਿਆ, ਮੈਂ ਜੋ ਵੀ ਕਰਦਾ ਪਿਆ ਨਾ, ਬਹੁਤ ਵਧੀਆ ਕਰਦਾ ਮੈਂ, ਠੀਕ ਹੈ ਨਾ? ਮੈਂ ਟਿਕ ਕੇ ਹੀ ਕੰਮ ਕਰਦਾ ਪਿਆ ਵਾਂ।
ਹਾਂ, ਤੇ ਸਾਨੂੰ ਕੀ ਫੋਨ ਹੈ?
ਹਾਂ
ਤੂੰ ਸਾਨੂੰ ਫੋਨ ਤੂੰ ਕਰਦਾ ਪਿਆ, ਤੂੰ ਦਿਖਾਣਾ ਏਸੀ ਦੀ, ਏਸੀ ਤੇਰੇ ਲਵਾਇਆ, ਏਸੀ ਦੇ ਪੈਸੇ ਦੇ ਦੇ।
ਵੀਰੇ, ਮੈਂ ਕਰੂੰਗਾ ਨਹੀਂ, ਮੈਂ ਕਰੂੰਗਾ ਨਹੀਂ, ਨਹੀਂ ਮੈਂ ਕਰੂੰ।
ਜਦੋਂ ਤੱਕ ਮੇਰਾ ਮੁੰਡਾ ਤੁਸੀਂ ਰੱਖਿਆ ਹੋਇਆ ਸੀਗਾ, ਉਦੋਂ ਤੱਕ ਏਸੀ ਦੇ ਪੈਸੇ ਮੈਂ ਲਵਾਏ ਸੀਗੇ ਵੀ ਉਹਨੂੰ ਗਰਮੀ ਨਾ ਲੱਗੇ।
ਹਾਂ ਹਾਂ
ਹੁਣ ਤੂੰ ਆਪਣੇ ਜਵਾਕ ਉਹਦੇ ਵਿੱਚ ਪਾਉਣਾ, ਪੈਸੇ ਦੇ ਦੇ। ਜਿਨ੍ਹਾਂ ਨਾਲ ਘੁੰਮਦਾ ਉਹਨਾਂ ਨੂੰ ਕਹਿ ਲੈ ਕੇ ਦੇ ਮੈਨੂੰ ਪੈਸੇ ਪਾਊ
ਵੀਰੇ, ਮੇਰੀ ਗੱਲ ਸੁਣ, ਮੈਂ ਕਿਸੇ ਤੋਂ ਨਹੀਂ ਮੰਗਿਆ ਪੈਸੇ, ਠੀਕ ਹੈ ਨਾ? ਮੈਂ ਤੁਹਾਨੂੰ ਡਾਇਰੈਕਟ ਪੈਸੇ ਪਵਾ ਰਿਹਾ, ਜਿੱਥੋਂ ਵੀ ਪਵਾ ਰਿਹਾ ਵਾਂ।
ਕਿੱਥੋਂ?
ਜੇ ਤੇਰਾ ਬਾਈ 43,000 ਰੁਪਏ ਬਿੱਲ ਪਿਆ ਨਾ, ਤੇ ਤੇਰਾ 43,000 ਹੀ ਮੈਂ ਦਊਂਗਾ, ਠੀਕ ਹੈ ਨਾ? ਮੈਂ ਕੋਈ ਵਿੱਚੋਂ ਪੰਜੀ ਨਹੀਂ ਰੱਖਦਾ ਪਿਆ।
ਮੈਂ ਤੈਨੂੰ ਫੋਨ ਕੀਤਾ ਨਹੀਂ, ਮੈਂ ਤੈਨੂੰ ਫੋਨ ਕੀਤਾ ਕਿ ਤੂੰ ਮੈਨੂੰ ਕੀਤਾ?
ਮੈਂ ਫੋਨ ਦੀ ਨਹੀਂ ਗੱਲ ਕੀਤੀ ਵੀਰੇ। ਮੈਂ ਭੈਣ ਨੂੰ ਕਿਉਂ ਤੰਗ ਕਰਦਾ ਤੂੰ?
ਕਿਹਨੂੰ?
ਏਕਮ ਨੂੰ ਕਿਉਂ ਤੰਗ ਕਰਦਾ ਵਾਂ?
ਕਿਹਨੂੰ?
ਤੂੰ ਇੰਨੇ ਜੋਗਾ ਹੈਗਾ, ਤੂੰ ਮੈਨੂੰ ਰੋਕ ਲੇਗਾ?
ਵੀਰੇ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਠੀਕ ਆ ਨਾ? ਮੈਂ ਜਿੰਨੇ ਜੋਗਾ ਹੈਗਾ, ਮੈਂ ਬਹੁਤ ਵਧੀਆ ਵਾਂ।
ਨਹੀਂ, ਤੂੰ ਇੰਨੇ ਜੋਗਾ ਹੈਗਾ? ਆਪਣੀਆਂ ਲੱਤਾਂ ਝੱਲਦੀਆਂ ਨੇ ਇੰਨਾ ਭਾਰ ਹੈ?
ਉਹ ਵੀਰੇ, ਮੈਂ ਕੋਈ ਇਹ ਚੀਜ਼ ਨਹੀਂ ਕਰ ਰਿਹਾ।
ਜਿਹਦੇ ਤੂੰ ਛਿੱਟੇ ਮਾਰਦਾ ਫਿਰਦਾ ਹੈ, ਅਸੀਂ ਉਹਦੇ ਤੋਂ ਨਹੀਂ ਡਰੇ, ਅਸੀਂ ਤੇਰੇ ਤੋਂ ਡਰ ਜਾਂਗੇ।
ਗੱਲ ਮੇਰੀ ਵੀਰੇ, ਮੈਂ ਡਰਨ ਡਰਾਉਣ ਦੀ ਗੱਲ ਨਹੀਂ ਕਰ ਰਿਹਾ ਮੇਰੇ ਵੀਰੇ, ਮੇਰੀ ਧਿਆਨ ਨਾਲ ਗੱਲ ਸੁਣ। ਮੈਂ ਬਸ ਆਪਣੇ ਏਸੀ ਦੇ ਪੈਸੇ ਪਾ।
ਫਿਰ ਤੇਰੀ ਭੈਣ ਦੇ ਨਾ, ਤੇਰੀ ਭੈਣ ਦੇ ਨਾ ਹੁਣ ਵੀ 10 ਤੋਲੇ ਸੋਨਾ ਪਾਇਆ ਹੋਇਆ।
ਹਾਂ ਹਾਂ ਹਾਂ। ਉਹ ਵੀਰੇ, ਮੈਂ ਉਹ ਨਹੀਂ ਕਹਿ ਰਿਹਾ ਹੈਗਾ, ਮੈਂ ਜਸਟ ਤੁਹਾਨੂੰ ਏਸੀ ਦੀ ਗੱਲ ਕੀਤੀ, ਏਸੀ ਦਾ ਗੱਲ ਰੱਖੋ, ਠੀਕ ਆ ਨਾ?
ਤੇਰੇ ਘਰੇ ਹੈਗਾ 10 ਤੋਲੇ ਸੋਨਾ? ਨਹੀਂ, ਤੇਰੇ ਘਰੇ 10 ਤੋਲੇ ਸੋਨਾ ਹੈਗਾ? ਤੂੰ ਐ ਕਰ, ਆਪਣੇ ਘਰੇ ਜਾ, 10 ਤੋਲੇ ਜਾ ਕੇ ਸੋਨੇ ਦੀ ਫੋਟੋ ਪਾ, ਮੈਂ 50 ਦੀ ਪਾਉਣਾ।
ਹਾਂ ਹਾਂ। ਉਹ
ਤੈਂ ਕਮਾਇਆ ਕੁਝ ਜ਼ਿੰਦਗੀ 'ਚ? ਉਹਦਾ ਰੇਹੜੀ ਲਾਉਂਦਾ ਰਿਹਾ ਹੈ, ਤੂੰ ਰੋਕ
ਵੀਰੇ, ਮੇਰੀ ਗੱਲ ਸੁਣ, ਮੈਂ ਰੇੜੀ ਲਾਵਾਂ ਚਾਹੇ ਮੈਂ ਜਮਾਦਾਰ ਦਾ ਕੰਮ ਕਰਾਂ, ਚਾਹੇ ਮੈਂ ਕੂੜਾ ਚੱਕਾਂ, ਤੂੰ ਮੇਰੇ ਤੋਂ ਕੀ ਲੈਣਾ?
ਪਾਲੀ ਪ੍ਰਧਾਨ ਨਾਲ ਤੂੰ ਲੜ ਪਿਆ, ਪਾਲੀ ਪ੍ਰਧਾਨ ਨਾਲ ਤੂੰ ਲੜ ਪਿਆ, ਆਪਣੇ ਮਾਮੇ ਨਾਲ ਤੂੰ ਲੜ ਪਿਆ, ਆਪਣੇ ਸਗੇ ਜਵਾਈ ਨਾਲ ਤੂੰ ਲੜ ਪਿਆ।
ਉਹ ਯਾਰ, ਮਾਮਾ ਤਾਂ ਹੈ ਹੀ ਇੱਕ ਨੰਬਰ ਦਾ।
ਤੂੰ ਰਹਿਣਾ ਤੇਰਾ ਮੈਂ ਸਮਝੌਤਾ ਕਰਾਂਦਾ ਰਿਹਾ।
ਹਾਂ
ਤੂੰ ਕਰਦਾ ਕੀ ਹੈ ਜ਼ਿੰਦਗੀ 'ਚ?
ਵੀਰੇ, ਮੈਂ ਬਹੁਤ ਕੁਝ ਕਰਦਾ, ਮੈਂ ਤੈਨੂੰ ਹੁਣ ਕਰਕੇ ਦਿਖਾਵਾਂਗਾ ਕੀ ਕਰਨਾ ਵਾ, ਠੀਕ ਆ ਨਾ?
ਹਾਂ, ਤੇ ਫੋਨ ਤੇ ਜੋ ਗੱਲ ਕਰਦਾ, ਸਾਹਮਣੇ ਆ ਕੇ ਗੱਲ ਕਰ, ਫੋਨ ਤੇ ਕਿਉਂ ਕਰਦਾ?
ਕੋਈ ਗੱਲ ਨਹੀਂ ਵੀਰੇ, ਟਾਈਮ ਆਣ ਤੇ ਮੈਂ ਸਾਹਮਣੇ ਵੀ ਆਵਾਂਗਾ, ਜਿੱਥੇ ਮਰਜ਼ੀ ਬੁਲਾ ਲਈ, ਆਈ ਸਮਝ?
ਟਾਈਮ ਨੂੰ ਹੈਗਾ, ਕਦੇ ਕੁੱਤੇ ਦੇ ਸੋਟੀ ਮਾਰੀ ਆ?
ਕੋਈ ਗੱਲ ਨਹੀਂ, ਕੱਢ ਲੈ ਗਾਲਾਂ, ਕੱਢ ਲੈ, ਕੋਈ ਗੱਲ ਨਹੀਂ, ਹੋਰ ਕੱਢ ਗਾਲਾਂ, ਮੂੰਹੋਂ ਕੱਢ, ਝੋਲੀ ਪਾ, ਆਈ ਸਮਝ?
ਜਿਹੜੀਆਂ ਕਰ ਲੈ ਫੋਨ ਕਰ ਕਰ ਧਮਕੀਆਂ ਦਿੰਦਾ, ਇੰਨੇ ਜੋਗਾ ਹੈਗਾ?
ਹਾਂ
ਕਦੇ ਦਰਖਾਸਤ ਆਈ ਹੈ ਤੇਰੇ ਵਿਰੁੱਧ?
ਵੀਰੇ, ਮੇਰੀ ਧਿਆਨ ਨਾਲ ਹੁਣ ਗੱਲ, ਮੇਰੀ ਗੱਲ ਸੁਣ ਲੈ ਹੁਣ।
ਕਦੇ ਕਿਸੇ ਨੇ ਦਰਖਾਸਤ ਕੀਤੀ ਹੈ? ਸਾਰੇ ਉਧਾਰੇ ਪੈਸੇ ਮੰਗ ਮੰਗ ਕੇ ਤੁਸੀਂ ਵਿਆਹ ਕਰਾਇਆ, ਤਾਂ ਤੂੰ ਅੱਜ ਸਾਨੂੰ ਟਿੱਚਰਾਂ ਕਰੇਂਗਾ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਤੂੰ ਕਹਿ ਲੈ, ਕੋਈ ਗੱਲ ਨਹੀਂ ਵੀਰੇ, ਬਸ ਹੋ ਗਿਆ ਹੁਣ ਤੇਰਾ।
ਸਾਡੀ ਗੱਡੀਆਂ 'ਚ ਤੇਰੀ ਡੋਲੀ ਆਈ ਹੋਈ ਹੈ, ਹੈਂ? ਸਾਡੀ ਗੱਡੀਆਂ 'ਚ ਤੇਰੀ ਡੋਲੀ ਆਈ ਹੋਈ ਹੈ, ਤੂੰ ਸਾਨੂੰ ਟਿੱਚਰਾਂ ਕਰੇਂਗਾ? ਤੇਰੇ ਪਿਓ ਨੇ, ਤੇਰੇ ਸਹੁਰੇ ਦੇ, ਤੇਰੀ ਸੱਸ ਪਤਾ ਕੀ ਕਹਿੰਦੀ ਸੀ? ਹੁਣ ਸੁਣ ਲੈ 2 ਮਿੰਟ ਹੋਰ ਲਾ ਕੇ।
ਹਾਂ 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 ਹਾਂ, ਬੋਲ ਬੋਲ ਬੋਲ।
ਤੇਰੀ ਭੂਆ ਪਤਾ ਕੀ ਕਹਿੰਦੀ ਸੱਸ, ਵੀ ਤੇਰੇ ਘਰੇ 4 ਕੁਰਸੀਆਂ ਨਹੀਂ ਹੈਗੀਆਂ, ਠੀਕ ਹੈ, ਤੇ ਉੱਥੇ ਤਾਂ ਕੁਝ ਹੋਇਆ ਨਹੀਂ ਹੈਗਾ।
ਹਾਂ ਹਾਂ। ਅੱਛਾ, ਠੀਕ ਹੈ, ਠੀਕ ਹੈ ਵੀਰੇ।
ਹੋਇਆ ਕੁਛ ਤਾਂ ਦੱਸ ਦੇ।
ਵੀਰੇ
ਹੈਂ? ਮੋਟਰ ਪਿੱਛੇ ਤੁਸੀਂ ਚਾਚੀ ਨਾਲ ਲੜੀ ਜਾਂਦੇ ਆ, ਤੁਹਾਡਾ ਲੈਵਲ ਕੀ ਹੈ ਓਏ?
ਠੀਕ ਹੈ ਵੀਰੇ, ਹੁਣ ਮੈਂ ਤੈਨੂੰ ਟਾਈਮ ਆਉਣ ਤੇ ਦੱਸਾਂਗਾ ਮੇਰਾ ਲੈਵਲ ਕੀ ਆ, ਆਈ ਸਮਝ?
ਗੱਲਾਂ ਕਰਦਾ ਮੈਨੂੰ ਫੋਨ ਮਾਰ ਮਾਰ ਕੇ, ਹੈਂ?
ਹਾਂ ਹਾਂ ਹਾਂ
ਤੂੰ ਕਹਿੰਦਾ ਭੈਣ ਨੂੰ ਤੰਗ ਕਰਦਾ, ਭੈਣ ਤੇਰੀ 45 ਲੱਖ ਦੀ ਗੱਡੀ 'ਚ ਬਹਿੰਦੀ ਆ, ਸਮਝ ਗਿਆ?
ਵੀਰੇ, ਮੈਨੂੰ ਉਹ ਨਹੀਂ ਆ, ਠੀਕ ਆ ਨਾ?
ਤੂੰ ਸਾਲਾ ਕਮੇਟੀ ਚੱਕ ਕੇ ਸਕੂਟਰੀ ਲਿਆਂਦੀ ਐ, ਤੂੰ ਹਵਾ ਮਾਰਦਾ ਹੈ, ਤੂੰ ਉਹਨਾਂ ਮੂਹਰੇ ਨੰਬਰ ਬਣਾਉਣਾ ਹੈ ਜਿਨ੍ਹਾਂ ਦੇ ਨਾਲ ਤੂੰ ਲੱਗਿਆ ਫਿਰਦਾ।
ਬਸ ਆਪਣੇ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਵੀਰੇ।
ਮੈਂ ਤਾਂ ਇਹਨਾਂ ਨੂੰ ਨਹੀਂ ਸਮਝਦਾ
ਮੈਂ ਵੀਰੇ, ਮੇਰੀ ਗੱਲ ਸੁਣ, ਮੈਂ ਆਪਣੀ ਦੁਕਾਨ ਤੇ ਕੰਮ ਕਰਦਾ ਮੈਂ, ਮੇਰੀ ਗੱਲ ਸੁਣ ਲੈ ਧਿਆਨ ਨਾਲ।
ਹੈਂ, ਮੈਂ ਇਹਨਾਂ ਨੂੰ ਕੀ ਸਮਝੂੰਗਾ ਦੱਸ ਤੂੰ? ਇਹ ਆਪਣੀ ਕਾਜ ਚ ਹੈ ਨਾ, ਇਹ ਆਪਣੀ ਕਾਜ ਚ ਹੈ।
ਵੀਰੇ, ਮੈਂ ਆਪਣੀ ਦੁਕਾਨ ਤੇ ਕੰਮ ਕਰਦਾ ਪਿਆ, ਆਈ ਸਮਝ? ਮੈਂ ਕਿਸੇ ਦੇ ਥੱਲੇ ਲੱਗ ਕੇ ਨਹੀਂ ਕੰਮ ਕਰਦਾ ਪਿਆ।
ਕਿਹੜੀ ਦੁਕਾਨ ਤੇ? ਕਿਹੜੀ ਦੁਕਾਨ ਹੈ? ਕਿਹੜੀ ਦੁਕਾਨ ਹੈ ਤੇਰੀ? ਕਿਹੜੀ ਦੁਕਾਨ ਹੈ ਤੇਰੀ?
ਜਿੱਥੇ ਮੇਰੀ ਬੂਟਾਂ ਵਾਲੀ ਦੁਕਾਨ ਹੈ, ਇਹੀ ਮੇਰੀ ਦੁਕਾਨ ਆ।
ਕਿੱਥੇ ਹੈ? ਕਿੱਥੇ ਹੈ?
CMC ਚੌਂਕ ਆ ਜੀ ਜਦੋਂ ਮਰਜ਼ੀ।
ਕਿੱਥੇ ਹੈ ਦੱਸ ਤਾਂ ਦੇ।
ਪ੍ਰਿੰਕਲ ਸ਼ੂ ਹੱਟ ਮੇਰੀ ਆ ਹੁਣ ਉਹ।
ਆ ਨਿਕਲੀ ਨਾ ਮੂੰਹ ਚੋਂ ਗੱਲ, ਆ ਨਿਕਲੀ ਨਾ ਮੂੰਹ ਚੋਂ ਗੱਲ।
ਹਾਂ, ਤੇ ਮੈਂ ਤਾਂ ਸੱਚ, ਮੈਂ ਤਾਂ ਵੀਰੇ ਮੈਂ ਉਹ ਵੀਰੇ, ਕੋਈ ਗੱਲ ਨਹੀਂ ਵੀਰੇ, ਵੀਰੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਵੀਰੇ, ਮੈਂ ਡੈਡੀ ਕਿਸੇ ਨੂੰ ਨਹੀਂ ਕਿਹਾ, ਠੀਕ ਹੈ ਨਾ?
ਲਾਂਤੀ ਦਾ ਅਵਾਰਡ ਤੈਨੂੰ ਮਿਲਣਾ ਵੀ ਜਿਹਦੇ ਨਾਲ ਤੇਰੇ ਜਵਾਈ ਦੀ ਕਸਰਬਾਜੀ ਚੱਲਦੀ ਹੈ, ਜਿਹਦੇ ਤੁਹਾਡੇ ਪ੍ਰਾਹੁਣੇ ਨੂੰ ਜੇਲ੍ਹ ਭੇਜਤਾ, ਉਹਨੂੰ ਤੂੰ ਡੈਡੀ ਕਹਿਣ ਲੱਗਾ ਹੋਇਆ ਹੈ, ਉਹਨੂੰ ਡੈਡੀ ਕਹਿਣ ਲੱਗਾ। ਮਸਾਂ ਤਾਂ ਤੇਰੀ ਭੈਣ ਨੂੰ ਅਕਲ ਆਈ ਹੈ ਜਿਹੜੀ ਵਾਪਸ ਆਈ ਹੈ, ਮੈਂ ਤਾਂ ਨਹੀਂ ਉਹਨੂੰ ਲੈ ਕੇ ਆਇਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਚੱਲ ਐਂ ਕਰ, ਬਾਣੀ ਦੀ ਸਹੁੰ ਖਾ ਕੇ ਕਹਿ, ਆਪਣੀ ਕੁੜੀ ਦੀ ਸਹੁੰ ਖਾ ਕੇ ਕਹਿ, ਬੱਚੇ ਮੇਰੇ ਲਈ ਇੱਕੋ ਜਿਹੇ ਆ, ਵੀ ਏਕਮ ਨੂੰ ਮੈਂ ਲੈ ਕੇ ਗਿਆ ਸੀ, ਏਕਮ ਨੂੰ ਮੈਂ ਲੈ ਕੇ ਗਿਆ ਸੀ?
ਹਾਂ, ਕੀ ਕੰਮ ਆ ਬੋਲ। ਹਾਂ, ਤੇ ਵੀਰੇ ਤੁਸੀਂ ਮਿੰਨਤਾਂ ਤਰਲੇ ਕਰਦੇ ਪਏ ਸੀ, ਆ ਜਾ ਆ ਜਾ, ਚੈਟਿੰਗ ਕਰ ਕਰਕੇ ਤੁਸੀਂ ਤੁਹਾਨੂੰ ਬੁਲਾਉਂਦੇ ਪਏ ਸੀਗੇ।
ਆ ਜਿਹੜਾ ਫੋਨ ਹੈ ਨਾ, ਜਿੱਦਾਂ ਤੂੰ ਨੰਬਰ ਲਾਇਆ ਨਾ, ਇਹਦੇ ਪਿੱਛੇ ਨਾ ਵੀਡੀਓ ਪਈਆਂ ਨੇ ਪਹਿਲਾਂ ਹੀ।
ਹਾਂ। ਠੀਕ ਹੈ।
69188।
ਕੋਈ ਗੱਲ ਨੀ। ਵੀਰੇ, ਮੈਂ ਕਿਸੇ ਤੋਂ ਕੁਝ ਨਹੀਂ ਲੈਣਾ, ਆਪਣਾ ਸਕੈਨਰ ਭੇਜ ਤੇ ਗੱਲ ਖਤਮ ਕਰ ਬਸ।
88 88 ਲਈ ਫਿਰਦਾ।
ਮੈਨੂੰ ਵੀਰੇ, ਮੇਰੀ ਗੱਲ ਸੁਣ ਵੀਰੇ।
ਪਤਾ ਨਹੀਂ ਹੋਣਾ। ਚੱਕੋ ਜੀ। ਦੀ ਗੱਲ ਤੇ ਆ, ਤੂੰ ਕਾਹਦੇ ਲਈ ਫੋਨ ਕਰਿਆ ਸੀ?
ਵੀਰੇ, ਮੈਨੂੰ ਏਸੀ ਦੇ ਪੈਸੇ ਪਵਾ ਦਾ ਉਹਨਾਂ ਨੇ, ਠੀਕ ਹੈ ਨਾ? ਤੇ ਮੈਨੂੰ ਏਸੀ ਦਾ ਬਸ ਭੇਜ ਦੇਣਾ।
ਬਿੱਲ ਭੇਜ ਦਿੰਦਾ। ਤੈਨੂੰ ਮੈਂ ਬਿੱਲ ਭੇਜ ਦਿੰਦਾ।
ਗੱਲ ਖਤਮ ਵੀਰੇ।
ਏਸੀ ਦੇ ਪੈਸੇ ਪਾ ਦੀ।
ਮੈਂ ਪਾ ਦਿੰਦਾ ਵੀਰੇ, ਪਾ ਦਿੰਦਾ, ਗੱਲ ਖਤਮ।
ਹਾਂ, ਹੁਣ ਕਰਵਾ ਲਈ ਆਪਣੀ।
ਬਸ ਕੋਈ ਵੀਰੇ, ਕੋਈ ਗੱਲ ਨਹੀਂ, ਮੈਂ ਵੀਰੇ ਟਾਈਮ ਆਉਣ ਤੇ ਦੱਸੂਗਾ, ਠੀਕ ਹੈ ਨਾ?
ਮਿਲਣਾ ਕਿਤੇ?
ਬਸ ਮੇਰੀ ਭੈਣ ਨੂੰ ਤੰਗ ਕਰਨਾ ਬੰਦ ਕਰ ਦੇ ਭਰਾਵਾ, ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ।
ਤੂੰ ਧਮਕੀਆਂ ਦਿੰਦਾ?
ਮੈਂ ਧਮਕੀ ਨਹੀਂ ਦੇ ਰਿਹਾ।
ਮਾਰਿਆ ਤਾਂ ਅੱਜ ਤੱਕ?
ਬੜੇ ਲੋਕਾਂ ਦੇ ਮਾਰਿਆ।
ਕਿਹਦੇ?
ਵੀਰੇ, ਟਾਈਮ ਆਉਣ ਤੇ ਦੱਸਾਂਗਾ ਕਿਤੇ ਦੇ ਥੱਪੜ ਮਾਰਿਆ, ਕਿਤੇ ਕਿਤੇ ਮਾਰਨੇ ਹਲੇ।
ਜਨਾਨੀਆਂ ਦੇ ਤੂੰ ਜਾ ਕੇ ਪੈਰੀ ਪੈਂਦਾ ਰਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸੱਸ ਦੇ। ਤੂੰ ਸਮਝਾਏਗਾ?
ਗੱਲ ਨਹੀਂ ਵੀਰੇ, ਕੋਈ ਗੱਲ ਕੋਈ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਸਾਰਿਆਂ ਦਾ ਨਿੱਕੂ। ਇੱਕ ਸ਼ਖਸ, ਯਾਨੀ ਕਿ ਮੇਰਾ ਜੀਜਾ ਕਹਿਣ ਤੇ ਮਨ ਨਹੀਂ ਕਰਦਾ ਉਹਨੂੰ, ਉਹ ਮੇਰੀ ਭੈਣ ਨੂੰ ਨਾ ਨਿੱਤ ਨਵੀਆਂ ਟੋਚਰਬਾਜ਼ੀਆਂ ਕਰਦਾ ਵਾ। ਕਹਿੰਦਾ ਵਾ ਬਈ ਮੈਂ ਤੈਨੂੰ ਏਸੀ ਲਵਾ ਕੇ ਦਿੱਤਾ ਆਪਣੇ ਮੁੰਡੇ ਕਰਕੇ। ਯਾਰ, ਤੂੰ ਆਪਣੇ ਮੁੰਡੇ ਕਰਕੇ ਏਸੀ ਲਵਾ ਕੇ ਦਿੱਤਾ, ਮੇਰੇ ਤੇ ਅਹਿਸਾਨ ਨਹੀਂ ਕੀਤਾ, ਠੀਕ ਹੈ ਨਾ? ਪਹਿਲੀ ਗੱਲ ਤਾਂ ਇਹ ਆ, ਤੂੰ ਮੇਰੀ ਮਾਂ ਨੂੰ ਫੋਨ ਕਰਕੇ ਕਹਿਣਾ ਪਿਆ ਵਾ ਏਸੀ ਲਵਾ ਕੇ ਦਿਓ, ਲਵਾ ਕੇ ਦਿਓ। ਯਾਰ, ਤੈਨੂੰ ਜਦ ਇੱਕ ਵਾਰੀ ਕਹਿ ਤਾ ਵਾ, ਤੈਨੂੰ ਸਕੈਨਰ ਪਾ ਰਹੇ ਆ, ਤੂੰ ਆਪਣਾ ਬਿੱਲ ਦੱਸ ਦੇ ਕਿੰਨਾ ਹੈਗਾ, ਤੇ ਉੱਤੋਂ ਤੂੰ ਮੈਨੂੰ ਗਾਲਾਂ ਕੱਢੀ ਜਾਂਦਾ ਵਾ, ਤੂੰ ਏਦਾਂ ਫਲਾਣਾ ਢਿਮਕਣਾ। ਨਾਲੇ ਤੂੰ ਮੈਨੂੰ ਇੱਕ ਗੱਲ ਸੁਣ, ਜੇ ਤੂੰ ਸੱਚੀ ਆਪਣੇ ਪਿਓ ਕੁਲਵੀਰ ਸਿੰਘ ਸੇਠੀ ਦਾ ਮੁੰਡਾ ਵਾ ਨਾ, ਤੇ ਮੇਰੀ ਗੱਲ ਕਾਕਾ ਧਿਆਨ ਨਾਲ ਸੁਣ ਲਈ। Honey sethi, ਮੋਟੇ ਦਿਮਾਗ ਵਾਲਿਆ, ਧਿਆਨ ਨਾਲ ਸੁਣ ਲਈ। ਜਿੱਥੇ ਕਹੇਂਗਾ 2 ਵਜੇ ਦਾ ਟਾਈਮ ਮੈਂ ਦਿੰਦਾ ਤੈਨੂੰ, ਅਪੋਲੋ ਹਸਪੀਟਲ ਦੇ ਬਾਹਰ ਆ ਜੀ, ਠੀਕ ਹੈ ਨਾ? ਪ੍ਰਿੰਕਲ ਸ਼ੂ ਹੱਟ ਦੇ ਤਾਂ ਤੇਰੀਆਂ ਲੱਤਾਂ ਭਾਰ ਚੱਲਦੀਆਂ ਨਹੀਂ ਆ। ਮੇਰੀ ਦੁਕਾਨ ਹੈ, ਨਾਲੇ ਪ੍ਰਿੰਕਲ ਦੀ ਦੁਕਾਨ ਨਹੀਂ, ਇਸ ਟਾਈਮ ਮਾਲਕ ਮੈਂ ਆ ਇੱਥੇ ਦਾ, ਠੀਕ ਹੈ ਨਾ? ਮੈਂ ਨਹੀਂ ਕਿਸੇ ਨੂੰ ਜਾਣਦਾ, ਠੀਕ ਹੈ ਨਾ? ਨਾਲੇ ਤੂੰ ਧਮਕੀਆਂ ਦਿੰਦਾ ਨਾ ਜਿੰਨਾਂ ਦੀਆਂ ਵੀ, ਮੈਂ ਕਿਸੇ ਧਮਕੀਆਂ ਦੇ ਆਉਣ ਵਾਲਾ ਬੰਦਾ ਨਹੀਂ ਹੈਗਾ। ਮੇਰੀ ਭੈਣ ਹੈ ਤੇ ਏਕਮ ਸੇਠੀ ਮੇਰੀ ਭੈਣ ਰਹੂਗੀ, ਮੈਨੂੰ ਰੱਖੜੀ ਬੰਨ੍ਹਦੀ ਆ, ਆਈ ਸਮਝ? ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ Facebook ਵਾਲਿਆਂ ਨੂੰ, ਇਹ ਦੇਖ ਲਓ Honey sethi ਦੀਆਂ ਕਰਤੂਤਾਂ, ਭੈਣ ਨੂੰ ਟੋਚਰਬਾਜ਼ੀ ਕਰਦਾ ਵਾ। ਏਸੀ ਆਪ ਲਵਾ ਕੇ ਦਿੱਤਾ, ਸਾਡੇ ਕਿਤੇ ਏਸੀ ਲਵਾਇਆ, ਤੂੰ ਮੇਰੇ ਤੇ ਅਹਿਸਾਨ ਕੀਤਾ ਵਾ, ਉਲਟਾ ਕਹਿੰਦਾ ਅਹਿਸਾਨ ਹੀ ਕੀਤਾ ਵਾ। ਦੱਸ ਯਾਰ, ਕਿੱਦਾਂ ਦਾ ਗੱਦਾਰ ਬੰਦਾ ਵਾ। ਆਪ ਤਾਂ ਸਮਾਜ ਸੇਵੀ ਬਣਿਆ ਫਿਰਦਾ ਵਾ ਤੇ ਘਰਦਿਆਂ ਨੂੰ ਤੂੰ ਏਦਾਂ ਲੁੱਟੀ ਫਿਰਦਾ ਵਾ। ਕਿੱਥੇ ਦਾ ਤੂੰ ਸਮਾਜ ਸੇਵੀ ਆ ਓਏ? ਤੂੰ ਜਿੱਥੇ ਬੁਲਾਣਾ ਬੁਲਾ ਲੈ, ਮੈਂ 2 ਵਜੇ ਅਪੋਲੋ ਹਸਪੀਟਲ ਦੇ ਬਾਹਰ ਤੇਰੀ ਵੇਟ ਕਰਾਂਗਾ, ਠੀਕ ਹੈ ਨਾ? ਤੈਨੂੰ ਜਿਹੜੇ ਨੰਬਰ ਤੋਂ ਮੈਂ ਫੋਨ ਕੀਤਾ ਸੀ ਨਾ, ਉਹੀ ਨੰਬਰ ਤੇ ਮੈਨੂੰ ਦੁਬਾਰਾ ਡਾਇਲ ਕਰ ਲਈ ਨੰਬਰ, ਆਈ ਸਮਝ? ਤੂੰ ਜਿੱਥੇ ਕਹੇਂਗਾ ਉੱਥੇ ਆ ਜਾਵਾਂਗਾ। ਜੇ ਤੂੰ ਇੱਥੇ ਆਣਾ, ਇੱਥੇ ਵੀ ਆ ਸਕਦਾ, ਕੋਈ ਦਿੱਕਤ ਨਹੀਂ ਹੈ। ਇੱਥੇ ਤੂੰ ਆ ਹੀ ਨਹੀਂ ਸਕਦਾ, ਤੇਰੀਆਂ ਲੱਤਾਂ ਭਾਰ ਨਹੀਂ ਚੱਲਦੀਆਂ। ਇੱਥੇ ਲੁਧਿਆਣੇ ਵੜ ਕੇ ਤਾਂ ਦੇਖ ਇੱਕ ਵਾਰੀ ਤੂੰ। ਮੈਂ ਕਹਿੰਦਾ ਤੂੰ ਚੀਮਾ ਚੌਂਕ ਆਇਆ, ਤੂੰ ਅਪੋਲੋ ਹਸਪੀਟਲ ਆਇਆ, 2 ਵਜੇ ਦੇ ਲਾਗੇ ਮੈਂ ਆਪਣੀ ਐਕਟਿਵਾ ਲੈ ਕੇ ਆ ਰਿਹਾ। 6160 ਨੰਬਰ ਹੈ ਮੇਰੀ ਐਕਟਿਵਾ ਦਾ, ਐਕਟਿਵਾ ਲੈ ਕੇ ਆ ਰਿਹਾ। ਤੂੰ ਜਿਹੜਾ ਕਤਲ ਕਰਨਾ ਨਾ ਨਿੱਕੂ ਦਾ ਕਰ ਦੇ, ਅੱਜ ਦੇਖੀ ਜੂਗੀ। ਤੂੰ ਕਹਿੰਦਾ ਨਿੱਕੂ ਦਾ ਨਾ ਲੱਤਾਂ ਭਾਰ ਚੱਲਦੀਆਂ ਤੇਰੀਆਂ, ਤੈਨੂੰ ਹੁਣ ਇਹੀ ਦਿਖਾਵਾਂਗਾ ਲੱਤਾਂ ਭਾਰ ਕਿਹਦੀਆਂ ਚੱਲਦੀਆਂ ਵਾ, ਠੀਕ ਹੈ ਨਾ?